UFBU ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
आज बैंकों में क्या है?
हड़ताल है, हड़ताल है।
इस हड़ताल की जिम्मेवार
ये सरकार, ये सरकार।
इस हड़ताल की जिम्मेवार
ये सरकार, ये सरकार।
UFBU ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
इस हड़ताल की जिम्मेवार कौन है?
ये सरकार, ये सरकार।
ਕੀ ਨਾਮ ਹੈ ਭਾਜੀ?
ਸਰ, ਮੇਰਾ ਨਾਮ ਵਿੱਕੀ ਵਡਾਲ ਹੈ। ਮੈਂ State Bank of India Staff Association ਤੋਂ ਜਨਰਲ ਸਕੱਤਰ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਹੜਤਾਲ ਚੱਲ ਰਹੀ ਹੈ, ਕਿੰਨੇ ਦਿਨ ਦੀ ਹੜਤਾਲ ਹੈ, ਕੀ ਕੀ ਮੰਗਾਂ?
ਸਰ, ਇਹ ਹੜਤਾਲ ਵੈਸੇ ਅੱਜ ਨਹੀਂ, ਪਹਿਲੀ ਵਾਰ ਨਹੀਂ ਹੋਈ। ਇਹ ਮੁੱਦਾ ਸਾਡਾ ਮਤਲਬ ਕਾਫੀ ਸਮੇਂ ਤੋਂ ਪੈਂਡਿੰਗ ਹੈ। ਲਗਾਤਾਰ ਕੰਟੀਨਿਊਸਲੀ ਮਤਲਬ ਅਸੀਂ ਸਟ੍ਰਾਈਕਾਂ ਕੀਤੀਆਂ ਨੇ। ਸਾਡੀਆਂ ਇਸ ਤੋਂ ਪਹਿਲਾਂ ਸਟ੍ਰਾਈਕਾਂ ਬਾਈਪਾਰਟਾਈਟ ਸੈਟਲਮੈਂਟ ਨੂੰ ਲੈ ਕੇ ਵੀ ਹੋਈਆਂ ਨੇ, ਸਾਡੀਆਂ ਸਟ੍ਰਾਈਕਾਂ ਪਹਿਲਾਂ ਪ੍ਰਾਈਵੇਟੇਸ਼ਨ ਨੂੰ ਲੈ ਕੇ ਵੀ ਹੋਈਆਂ ਨੇ। ਪਿਛਲੇ ਸਾਲ ਅਸੀਂ ਮਾਰਚ ਦੇ ਵਿੱਚ ਇੱਕ ਸਟ੍ਰਾਈਕ ਰੱਖੀ ਸੀ ਤੇ ਸੈਂਟਰ ਗੌਰਮੈਂਟ ਨੇ ਇਹ ਕਹਿ ਕੇ ਮਤਲਬ ਸਾਡੀ ਸਟ੍ਰਾਈਕ ਡੈਫਰ ਕਰਵਾਤੀ ਸੀ ਵੀ ਆਉਣ ਵਾਲੇ 9 ਮਹੀਨਿਆਂ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਹੈ 5 ਦਿਨਾਂ ਬੈਂਕਿੰਗ ਲਾਗੂ ਕਰ ਦਾਂਗੇ। ਪਰ ਤੁਸੀਂ ਇਹ ਲਗਾ ਲਓ ਸਰ ਵੀ ਮਾਰਚ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਜਿਹੜਾ 10 ਤੋਂ 11 ਮਹੀਨੇ ਦਾ ਨਿਕਲ ਚੁੱਕਾ ਹੈ ਤੇ ਸੈਂਟਰ ਗੌਰਮੈਂਟ ਨੇ ਇਹਦੇ ਉੱਤੇ ਹਾਲੇ ਤੱਕ ਕੋਈ ਵੀ ਜਿਹੜੀ ਹੈ ਐਕਸੈਪਟ ਦੀ ਮੋਹਰ ਨਹੀਂ ਲਾਈ, ਜਿਸ ਤੋਂ ਬਾਅਦ ਸਾਡੀ ਐਸੋਸੀਏਸ਼ਨ ਸਮੂਹ ਸਰਕਾਰੀ ਬੈਂਕ ਇੱਕ ਮਤਲਬ ਇੱਕ ਫੈਡਰੇਸ਼ਨ, ਮਤਲਬ ਮੰਨ ਲਈਏ ਵੀ ਇੱਕ ਫੈਡਰੇਸ਼ਨ ਦੇ ਅੰਡਰ ਆਉਂਦਾ, ਜਿਹਦਾ ਪੂਰਾ ਨਾਮ ਹੈਗਾ UFBU, United Forum of Banking Union, ਜਿਹਦੇ ਵਿੱਚ ਸਾਰੇ ਸਰਕਾਰੀ ਬੈਂਕ ਨੇ, 12 ਦੇ 12 ਸਰਕਾਰੀ ਬੈਂਕ ਆ ਜਾਂਦੇ ਨੇ। ਤੇ ਉਹਨਾਂ ਦੇ ਜਿਹੜੇ ਲੀਡਰਸ ਨੇ, ਉਹਨਾਂ ਨੇ ਸੈਂਟਰ ਗੌਰਮੈਂਟ ਨਾਲ ਗੱਲ ਕੀਤੀ ਤੇ ਸੈਂਟਰ ਗੌਰਮੈਂਟ ਨੇ ਮਤਲਬ 2 ਦਿਨ ਦੀ ਮੀਟਿੰਗ ਰੱਖੀ ਸੀ 22 ਦੀ। ਫਿਰ 22 ਤੋਂ ਬਾਅਦ ਉਹਨਾਂ ਦੇ ਕੋਈ ਮਤਲਬ ਨੇਪਰੇ ਜਦੋਂ ਨਹੀਂ ਚੜ੍ਹਿਆ ਤਾਂ 23 ਤਰੀਕ ਉਹਨਾਂ ਨੇ ਫਿਰ ਦੁਬਾਰਾ 3:30 ਵਜੇ ਦੀ ਮੀਟਿੰਗ ਰੱਖੀ, ਜਿਸ ਤੋਂ ਬਾਅਦ ਇਹ ਇੱਕ ਮਤਲਬ ਸਿੱਟਾ ਬਾਹਰ ਨਿਕਲਿਆ ਵੀ ਅਸੀਂ ਤੁਹਾਨੂੰ 5 ਡੇ ਬੈਂਕਿੰਗ ਨਹੀਂ ਦੇ ਸਕਦੇ, ਜਦੋਂ ਕਿ ਅਸੀਂ ਆਪਣੇ 40 ਮਿੰਟ ਜਿਹੜੇ ਸਰਵਿਸ ਦੇ ਨੇ ਉਹ ਵਧਾਉਣ ਵਾਸਤੇ ਵੀ ਪੇਸ਼ਕਸ਼ ਕਰ ਚੁੱਕੇ ਹਾਂ। ਇਹਦੇ ਵਿੱਚ ਹੋਇਆ ਸਰ ਇਹ ਹੈ ਵੀ ਪਹਿਲਾਂ ਐਕਸੈਪਟ ਕਰ ਚੁੱਕੀ ਨੇ ਸਾਡੀ ਡਿਮਾਂਡ, ਪਰ ਉਹਨੂੰ ਲਾਗੂ ਕਰਨ ਲਈ ਮਤਲਬ ਜਿਹੜੀ
ਕੀ ਕਾਰਨ ਮੰਨਦੇ ਹੋ ਜਦ ਤੁਹਾਡੀ ਐਕਸੈਪਟ ਹੋ ਚੁੱਕੀ ਹੈ ਤੇ ਕਿਉਂ ਨਹੀਂ ਹੋ ਰਹੀ?
ਸਰ, ਇਹਦਾ ਕਾਰਨ ਸਰਕਾਰਾਂ ਜਾਣਦੀਆਂ ਨੇ। ਕਿਸੇ ਚੀਜ਼ ਨੂੰ ਹਾਂ ਕਰਕੇ ਜਦੋਂ ਉਹ ਨਾ ਕਰਦੀ ਹੈ ਤਾਂ ਉਹ ਸਰਕਾਰਾਂ ਮਤਲਬ ਬਹੁਤ ਵਧੀਆ ਤਰੀਕੇ ਨਾਲ ਜਾਣਦੀਆਂ ਨੇ। ਇਹ 'ਚ ਸਿਰਫ ਤੁਸੀਂ ਇੱਕ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਸਰ, ਸਿਰਫ ਬੈਂਕਿੰਗ ਇੰਡਸਟਰੀ ਇੱਦਾਂ ਦੀ ਹੈ ਜਿਹੜੀ 6 ਦਿਨ ਵਰਕਿੰਗ ਕਰ ਰਹੀ ਹੈ। ਅਦਰਵਾਈਜ਼ ਤੁਸੀਂ ਕਿਸੇ ਇੰਸ਼ੋਰੈਂਸ ਕੰਪਨੀ ਨੂੰ ਮੰਨ ਲਓ, ਜਿਵੇਂ LIC ਹੋ ਗਈ, ਈਵਨ ਕਿ ਜਿਹੜੀ ਸਾਡੀ ਮਾਈ ਬਾਪ ਹੈ RBI ਹੈ, RBI ਵੀ 5 ਦਿਨ ਬੈਂਕਿੰਗ ਕਰ ਰਹੀ ਹੈ। ਸਿਰਫ ਇਕੱਲਾ ਬੈਂਕਿੰਗ ਸੈਕਟਰ ਹੀ ਇੱਦਾਂ ਦਾ ਜਿਹੜਾ ਸਿਰਫ 5 ਦਿਨ ਬੈਂਕਿੰਗ ਕਰ ਰਿਹਾ, 6 ਦਿਨ ਬੈਂਕਿੰਗ ਕਰ ਰਿਹਾ, 5 ਦਿਨ ਬਾਕੀ ਸਾਰੇ 5 ਦਿਨ ਕਰ ਰਹੇ। ਮੈਂ ਇੱਕ ਸਿਰਫ ਬੇਨਤੀ ਕਰਨੀ ਚਾਹੁੰਦਾ, ਅਸੀਂ ਅਖਬਾਰਾਂ ਦੇ ਥਰੂ, ਮੀਡੀਆ ਦੇ ਥਰੂ ਅਸੀਂ ਇਹ ਹੜਤਾਲ ਕਰਨ ਤੋਂ ਪਹਿਲਾਂ ਸਾਡੀ ਜਨਤਾ ਤੋਂ ਮਾਫੀ ਮੰਗ ਲਈ ਸੀਗੀ ਵੀ ਅਸੀਂ ਇਹ ਹੜਤਾਲ ਕਰਨ ਜਾ ਰਹੇ ਹਾਂ, ਪਰ ਇਹ ਹੜਤਾਲ ਸਿਰਫ ਇਕੱਲੇ 5 ਦਿਨਾਂ ਬੈਂਕਿੰਗ ਨੂੰ ਦੇਖੀ ਨਾ ਜਾਵੇ। ਇਹ ਹੜਤਾਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੈਂਕ ਪ੍ਰਾਈਵੇਟ ਹੋਣ ਜਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਇੱਕ ਬਹੁਤ ਵੱਡੀ ਲੜਾਈ ਹੈ। ਇਹ ਦੇਖੋ, ਮਜ਼ਦੂਰ ਦਾ ਕੰਮ, ਮਜ਼ਦੂਰ ਵਰਗ ਜਿੰਨਾ ਵੀ ਹੈ, ਉਹ ਸਾਰਾ ਸਰਕਾਰੀ ਬੈਂਕਾਂ ਨਾਲ ਜੁੜਿਆ ਹੋਇਆ। ਜਿਵੇਂ ਮਨਦੀਪ ਜੀ ਨੇ ਤੁਹਾਨੂੰ ਦੱਸਿਆ ਵੀ ਸਾਰੇ ਆਲ ਇੰਡੀਆ ਦੇ ਵਿੱਚ ਇਹ ਹੜਤਾਲ ਕੀਤੀ ਜਾ ਰਹੀ ਹੈ, ਤਾਂ ਕਾਰਨ ਇਹੀ ਹੋਇਆ ਵੀ ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਮਤਲਬ ਕਰਮਯੋਗੀ ਨੇ, ਜਿੰਨੇ ਵੀ ਬੰਦੇ ਮਤਲਬ ਕੰਮਕਾਰ ਕਰਨ ਵਾਲੇ ਗਰੀਬ ਲੋਕ ਨੇ, ਉਹ ਸਾਰਿਆਂ ਦੇ ਅਕਾਊਂਟ ਸਰਕਾਰੀ ਬੈਂਕਾਂ ਵਿੱਚ ਨੇ। ਕੱਲ੍ਹ ਨੂੰ ਅਗਰ ਉਹ ਬੈਂਕ ਪ੍ਰਾਈਵੇਟ ਹੋ ਜਾਂਦੇ ਆ ਤਾਂ ਲੋਕਾਂ ਦੀ ਜਿੰਨੀ ਵੀ ਪੂੰਜੀ ਹੈ, ਜਿੰਨਾ ਵੀ ਲੋਕਾਂ ਦਾ ਪੈਸਾ, ਉਹ ਸਾਰਾ ਕਾਰਪੋਰੇਟ ਸੈਂਟਰਾਂ 'ਚ ਜਾਊਗਾ। ਸੋ ਇਸ ਹੜਤਾਲ ਨੂੰ ਆਪਾਂ ਇਕੱਲਾ ਸ਼ਨੀਵਾਰ ਦਾ ਨਾ ਮੰਨ ਕੇ ਚੱਲੀਏ। ਇਸ ਹੜਤਾਲ ਦੇ ਹੋਰ ਵੀ ਬਹੁਤ ਮਾਇਨੇ ਨੇ ਜੋ ਸਿਰਫ ਲੋਕਾਂ ਦੇ ਹਿੱਤ ਲਈ ਨੇ।
ਇੱਕ।
ਇੱਕ ਲੇਡੀ, ਨਾਮ ਹੈ ਜੀ?
ਮੇਰਾ ਨਾਮ ਸਰ ਮਨਦੀਪ ਕੁਮਾਰ ਹੈ, ਮੈਂ ਜ਼ੋਨਲ ਸੈਕਟਰੀ ਹਾਂ PSPSO Patiala ਦਾ।
ਜਿਹੜਾ ਹੜਤਾਲ ਹੈ, ਇੱਕ ਦਿਨ ਦੀ ਹੈ ਕਿ ਲਗਾਤਾਰ ਹੜਤਾਲ ਜਾਰੀ ਰਹੂਗੀ?
ਇਹ ਹੜਤਾਲ ਸਰ ਅਜੇ ਪਹਿਲਾਂ ਇੱਕ ਦਿਨ ਦੀ ਦਿੱਤੀ ਗਈ ਹੈ। ਆਉਣ ਵਾਲੇ ਸਮੇਂ 'ਚ ਸਾਡੇ ਲੀਡਰ ਸਾਹਿਬਾਨ ਜਿਹੜੇ ਨੇ ਉਹ ਕਰਨਗੇ ਡਿਸਾਈਡ ਕਿ ਇਹਨੂੰ ਅੱਗੇ ਵਧਾਇਆ ਜਾਂਦਾ ਹੈ ਕਿ ਨਹੀਂ ਵਧਾਇਆ ਜਾਂਦਾ।
ਤੁਹਾਨੂੰ ਲੱਗਦਾ ਵੀ ਇਹ ਹੜਤਾਲ ਕਰਕੇ ਜਿਹੜੇ ਕਸਟਮਰ ਆਉਂਦੇ ਨੇ ਜਿਹੜੇ, ਉਹ ਉਹਨਾਂ ਨੂੰ ਦਿੱਕਤਾਂ ਤੇ ਪਰੇਸ਼ਾਨੀਆਂ ਜ਼ਿਆਦਾ ਆਉਣਗੀਆਂ?
ਦੇਖੋ, ਕਸਟਮਰਾਂ ਨੂੰ ਦਿੱਕਤ ਪਰੇਸ਼ਾਨੀ, ਅਸੀਂ ਸਾਡੇ ਡਿਜੀਟਲ ਚੈਨਲ ਹੈਗੇ ਆ ਬਹੁਤ, ਅਸੀਂ ਉਹ ਆਲਰੇਡੀ ਸਾਰਾ ਕੁਝ ATM ਵਗੈਰਾ ਫਿਲ ਕਰਕੇ ਆਏ ਹਾਂ ਵੀ ਕਸਟਮਰ ਨੂੰ ਘੱਟ ਤੋਂ ਘੱਟ ਦਿੱਕਤ ਆਵੇ। ਬਟ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਜਾਇਜ਼ ਨੇ, ਕਿਉਂਕਿ ਅਸੀਂ ਪਿਛਲੇ 10 ਸਾਲਾਂ ਤੋਂ ਮੈਨੂੰ ਲੱਗਦਾ ਇਸ ਡਿਮਾਂਡ ਨਾਲ ਜੂਝ ਰਹੇ ਹਾਂ ਕਿ ਵੀ 5 ਡੇ ਬੈਂਕਿੰਗ ਕੀਤੀ ਜਾਵੇ। ਪਹਿਲਾਂ 2 ਸੈਟਰਡੇ ਬੰਦ ਕਰਤੇ ਉਹਨਾਂ ਨੇ, ਬਸ ਆਹ ਜਿਹੜੇ ਬਾਕੀ ਸੈਟਰਡੇ ਸੀ ਇਹ ਐਗਰੀ ਕਰਕੇ 2 ਸਾਲ ਤੋਂ ਸਰਕਾਰ ਅੱਖਾਂ ਬੰਦ ਕਰੀ ਬੈਠੀ।
ਜਿਹੜੇ ਅੱਜ ਦੀ ਹੜਤਾਲ ਹੈ, ਕਿੱਥੇ ਕਿੱਥੇ ਚੱਲ ਰਹੀ ਹੈ?
ਅੱਜ ਦੀ ਹੜਤਾਲ ਪੂਰੇ ਦੇਸ਼ ਦੇ ਵਿੱਚ ਹਰ ਇੱਕ ਸੈਂਟਰ ਦੇ ਵਿੱਚ, ਹਰ ਇੱਕ ਮਤਲਬ ਸਟੇਟ ਦੇ ਵਿੱਚ, ਹਰ ਇੱਕ ਜਿੰਨੇ ਵੀ ਸੈਂਟਰ ਨੇ ਸਾਰੇ ਸ਼ਹਿਰਾਂ ਦੇ ਵਿੱਚ ਹੀ ਹੈ।
ਸਾਰੇ ਜਿਹੜੇ ਸੈਂਟਰ ਦੇ ਅੰਡਰ ਆਉਂਦੇ ਨੇ ਬੈਂਕ?
ਸਾਰੇ ਸੈਂਟਰ ਦੇ ਬੈਂਕ ਨੇ, ਹਾਂਜੀ ਹਾਂ, PSU banks ਨੇ, ਉਹਨਾਂ ਵੱਲੋਂ ਸਾਰਿਆਂ ਵੱਲੋਂ ਇਹ ਹੜਤਾਲ ਕੀਤੀ ਗਈ ਹੈ, ਕਿਉਂਕਿ ਜਿੰਨੇ ਸਟੇਟ ਡਿਪਾਰਟਮੈਂਟ ਨੇ, ਸੈਂਟਰ ਡਿਪਾਰਟਮੈਂਟ ਨੇ, ਇਹ ਸਾਰੇ 5 ਡੇ ਕੰਮ ਕਰਦੇ ਨੇ। RBI ਜਿਵੇਂ ਵਿੱਕੀ ਜੀ ਨੇ ਦੱਸਿਆ, ਇਹ ਸਾਰੇ ਕੰਮ ਕਰਦੇ ਨੇ 5 ਡੇ, ਬਟ ਇਕੱਲੀਆਂ ਬੈਂਕਾਂ ਹੀ ਨੇ ਜਿਨ੍ਹਾਂ ਨੂੰ 6 ਦਿਨ ਕੰਮ ਕਰਵਾਇਆ ਜਾਂਦਾ।
ਸਰ, ਤੁਹਾਡੇ ਚੈਨਲ ਦੇ ਥਰੂ ਇੱਕ ਅਸੀਂ ਬੇਨਤੀ ਹੋਰ ਕਰਨੀ ਚਾਹੁੰਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ
ਮੈਂ Naresh Kumar Sharma, treasurer, Canara BankEmployees Union Punjab. ਸਾਡੀ ਜਿਹੜੀ ਹੜਤਾਲ ਹੈ ਉਹ 5 ਦਿਨਾਂ ਨੂੰ ਲੈ ਕੇ ਤਾਂ ਹੈਗੀ ਹੈਗੀ ਹੈ। ਬਾਕੀ ਹੜਤਾਲ ਕਰਨ ਦਾ ਕਿਸੇ ਨੂੰ ਸ਼ੌਕ ਨਹੀਂ ਹੁੰਦਾ। ਅਸੀਂ ਆਪਣੀ ਵੇਜਿਸ ਕਟਵਾ ਕੇ ਹੜਤਾਲ ਕਰ ਰਹੇ ਹਾਂ। ਸਾਡੀਆਂ ਸੈਲਰੀਆਂ ਕੱਟ ਰਹੀਆਂ ਨੇ। ਅੱਜ ਦੇ ਦਿਨ ਜਿਹੜੀ ਹੜਤਾਲ ਚੱਲ ਰਹੀ ਹੈ, ਸਾਡੀ ਸੈਲਰੀ ਕੱਟੀ ਜਾ ਰਹੀ ਹੈ। ਕੋਈ ਵੀ ਆਪਣੀ ਸੈਲਰੀ ਕਟਾ ਕੇ ਖੁਸ਼ ਨਹੀਂ ਹੁੰਦਾ, ਕੋਈ 100-100 ਰੁਪਇਆ ਕਟਾ ਕੇ ਖੁਸ਼ ਨਹੀਂ ਹੁੰਦਾ। ਅਸੀਂ ਤਾਂ ਫਿਰ ਵੀ ਜਿਹੜੀ ਸਾਡੀ ਪਰ ਡੇ ਸੈਲਰੀ ਬਣਦੀ ਆ, ਉਹ ਕਟਾ ਰਹੇ ਹਾਂ। ਇਹ ਸਿਰਫ ਇਸ ਕਾਰਨ ਲਈ ਹੋ ਰਿਹਾ ਕਿਉਂਕਿ ਜਿਹੜੀ ਸੈਂਟਰਲ ਗੌਰਮੈਂਟ ਹੈ, ਇਹ 5 ਦਿਨਾਂ ਦਾ ਵੇਰਵਾ 2012 ਤੋਂ ਚੱਲਦਾ ਆ ਰਿਹਾ। 2012 ਤੋਂ ਬਾਅਦ ਇਹਨਾਂ ਨੇ 2015 ਵਿੱਚ ਸਾਨੂੰ ਇੱਕ ਸੈਟਰਡੇ, ਸੈਕਿੰਡ ਸੈਟਰਡੇ ਅਤੇ ਫੋਰਥ ਸੈਟਰਡੇ ਆਫ ਦੇ ਦਿੱਤਾ ਸੀਗਾ, ਹੌਲੀਡੇ ਬਣਾ ਤਾ ਸੀਗਾ ਅਤੇ ਕਿਹਾ ਗਿਆ ਸੀਗਾ ਕਿ ਬਾਕੀ ਦੇ ਉਸ ਤੋਂ ਬਾਅਦ 'ਚ ਦੇਖ ਲਾਂਗੇ। ਉਸ ਤੋਂ ਬਾਅਦ 'ਚ ਉਸ ਚੀਜ਼ ਨੂੰ ਐਗਰੀ ਵੀ ਕਰ ਲਿੱਤਾ ਗਿਆ ਅਤੇ ਗੌਰਮੈਂਟ ਇਸ ਚੀਜ਼ 'ਤੇ ਜ਼ਿਆਦਾ ਹੋਈ ਵੀ ਹੈ, ਜਦਕਿ IBA ਵੱਲੋਂ ਇਹ ਅਪਰੂਵ ਹੋ ਚੁੱਕਿਆ ਹੈ। ਸਿਰਫ ਗੌਰਮੈਂਟ ਦੇ ਟੇਬਲ 'ਤੇ ਲੈਟਰ ਪਿਆ, ਨੋਟੀਫਿਕੇਸ਼ਨ ਜਾਰੀ ਨਹੀਂ ਹੋ ਰਿਹਾ। ਹਰ ਚੀਜ਼ ਨੂੰ ਐਗਰੀ ਕੀਤਾ ਗਿਆ ਹੈ ਕਿ ਹਾਂ, 5 ਡੇ ਬੈਂਕਿੰਗ ਦਿੱਤੀ ਜਾਵੇਗੀ। ਜਿਹੜੀ ਪਿਛਲੀ ਵਾਈਪਰਟਾਈਟ ਜਿਹੜੀ ਸਾਡੀ ਸੈਲਰੀ ਸੈਟਲਮੈਂਟ ਹੁੰਦੀ ਆ, ਉਸ ਦੇ ਵਿੱਚ ਵੀ ਇਹ ਚੀਜ਼ ਐਗਰੀ ਕੀਤੀ ਗਈ ਸੀ, ਤੁਹਾਨੂੰ ਬਹੁਤ ਜਲਦੀ ਦਿੱਤਾ ਜਾਏਗਾ। ਉਸ ਨੂੰ ਵੀ ਕਾਫੀ ਚਿਰ ਹੋ ਗਿਆ ਹੈ। ਉਸ ਚੀਜ਼ ਨੂੰ ਲੈ ਕੇ ਸਾਡਾ ਇਹ ਰੋਸ ਮੁਜ਼ਾਹਰਾ ਚੱਲ ਰਿਹਾ ਅਤੇ ਰੋਸ ਮੁਜ਼ਾਹਰਾ ਜਿਹੜਾ ਹੈਗਾ, ਇਹ ਜੇ ਇੱਥੇ ਨਾ ਰੁਕਿਆ ਤਾਂ ਅਸੀਂ ਅੱਗੇ ਵੀ ਲੈ ਕੇ ਜਾਵਾਂਗੇ। ਫਿਲਹਾਲ ਤਾਂ ਸਾਡੀ ਜਥੇਬੰਦੀਆਂ ਨੇ ਇੱਕ ਦਿਨ ਦੀ ਹੜਤਾਲ ਦਾ ਸੱਦਾ ਦਿੱਤਾ ਸੀਗਾ। ਹੁਣ ਸਾਡੀ ਜਥੇਬੰਦੀਆਂ, ਸਾਡੇ ਟੋਪ ਲੀਡਰਸ ਜਿਹੜੇ ਨੇ, ਜੇ ਉਹ ਸਾਨੂੰ ਅੱਗੇ ਵੀ ਵਧਣ ਨੂੰ ਕਹਿਣਗੇ, ਅੱਗੇ ਵੀ ਹੜਤਾਲ ਕਰਨ ਨੂੰ ਕਹਿਣਗੇ, ਅਸੀਂ ਆਪਣੀ ਸੈਲਰੀਆਂ ਦਾ ਨਾ ਦੇਖਦੇ ਹੋਏ ਅਸੀਂ ਆਪਣੇ ਬੱਚਿਆਂ ਦੇ ਢਿੱਡ ਕੱਟ ਕੇ ਵੀ ਹੜਤਾਲ ਕਰਾਂਗੇ। ਇਹ ਸਾਰਾ ਅਸੀਂ ਪਬਲਿਕ ਦੇ ਲਈ ਕਰ ਰਹੇ ਹਾਂ, ਕਸਟਮਰ ਦੇ ਲਈ ਕਰ ਰਹੇ ਹਾਂ। ਕਸਟਮਰ ਦੇ ਉੱਤੇ ਇੰਨਾ ਜ਼ਿਆਦਾ ਖਰਚਾ ਪਾਇਆ ਜਾ ਰਿਹਾ ਹੈ, ਚਾਰਜਿਸ ਵਗੈਰਾ ਪਾ ਦਿੰਦੇ ਨੇ, ਇਹ ਐਕਸਟਰਾ ਬਰਡਨ ਪਾ ਦਿੰਦੇ ਨੇ, ਤਾਂ ਉਹ ਚੀਜ਼ਾਂ ਨੂੰ ਵੀ ਦੇਖਦੇ ਹੋਏ ਅਸੀਂ ਹੜਤਾਲ ਨੂੰ ਜਾਰੀ ਰੱਖਿਆ ਹੋਇਆ। ਕਈ ਚੀਜ਼ਾਂ ਐਸੀਆਂ ਨੇ ਜਿਹੜੀ ਕਿ ਮੈਨੇਜਮੈਂਟ ਸਾਡੇ 'ਤੇ ਥੱਪਣਾ ਚਾਹੁੰਦੀ ਹੈ, ਅਸੀਂ ਉਹਨਾਂ ਨੂੰ ਵੀ ਦੇਖਦੇ ਹੋਏ ਇਸ ਹੜਤਾਲ ਨੂੰ ਲੈ ਕੇ ਚੱਲ ਰਹੇ ਹਾਂ। ਲੇਕਿਨ ਮੇਨ ਮੁੱਦਾ ਅੱਜ ਦੀ ਹੜਤਾਲ ਦਾ ਸਾਡਾ 5 ਦਿਨਾਂ ਬੈਂਕਿੰਗ ਦਾ ਸੀਗਾ, ਜਿਹੜਾ ਕਿ ਸਾਰੇ ਜਿੰਨੇ ਵੀ ਫਾਈਨੈਂਸ਼ੀਅਲ ਇੰਸਟੀਚਿਊਟ ਨੇ, ਜਿੰਨਾ ਵੀ ਫਾਈਨੈਂਸ ਨੂੰ ਡੀਲ ਕਰਦੇ ਨੇ, RBI ਹੋ ਗਈ, IRDAI ਹੋ ਗਈ, ਕੋਈ ਵੀ ਪਬਲਿਕ ਸੈਕਟਰ ਆਪਣਾ LIC ਹੋ ਗਈ, ਇਹ ਸਾਰੇ 5 ਦਿਨਾਂ ਵਰਕ ਕਰ ਰਹੇ ਨੇ। ਇਕੱਲਾ ਇੱਕ ਬੈਂਕਿੰਗ ਸੈਕਟਰ ਐਸਾ ਹੈ ਜਿਹੜਾ ਕਿ 6 ਦਿਨ ਵਰਕ ਕਰ ਰਿਹਾ। ਇਸ ਲਈ ਅਸੀਂ ਇਹਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਜੇ ਕੱਲ੍ਹ ਨੂੰ ਜ਼ਰੂਰਤ ਪਈ ਇਸ ਨੂੰ ਵਧਾਉਣ ਦੀ, ਅਸੀਂ ਉਹਨੂੰ ਵਧਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਹੜਤਾਲ ਨੂੰ ਲੈ ਕੇ?
ਮੈਂ ਜੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਅੱਜ ਦੀ ਹੜਤਾਲ ਹੈ, ਉਹ ਸਿਰਫ ਤੇ ਸਿਰਫ 5 ਡੇ ਬੈਂਕਿੰਗ ਵਾਸਤੇ ਅਸੀਂ ਕੀਤੀ ਹੈ। ਪਹਿਲਾਂ ਸਾਡੇ ਦੋ ਸ਼ਨੀਵਾਰ ਜਿਹੜੇ ਨੇ ਸਰਕਾਰਾਂ ਨੇ ਛੁੱਟੀ ਕੀਤੀ ਹੋਈ ਹੈ, ਬਾਕੀ ਦੇ ਸ਼ਨੀਵਾਰ ਸਾਡੇ ਵਰਕਿੰਗ ਹੁੰਦੇ ਆ। ਬਾਕੀ ਸਾਰੇ ਡਿਪਾਰਟਮੈਂਟ ਜਿਵੇਂ LIC, GIC ਅਤੇ RBI, ਜਿਹੜਾ ਸਾਡਾ ਲੀਡ ਆਪਾਂ ਕਹਿੰਦੇ ਹਾਂ, ਸਾਡਾ ਹੈੱਡ ਹੈ ਨਾ ਬੈਂਕਾਂ ਦਾ, ਉਹਦੇ ਵਿੱਚ ਵੀ 5 ਡੇ ਬੈਂਕਿੰਗ ਹੈ। ਈਵਨ ਕਿ ਅਸੀਂ ਸਾਰਾ ਹਫ਼ਤਾ ਆਉਂਦੇ ਹਾਂ ਅਤੇ ਹੁਣ ਡਿਜੀਟਲਾਈਜੇਸ਼ਨ ਵੀ ਇੰਨੀ ਹੋ ਚੁੱਕੀ ਹੈ ਕਿ ਮੈਨੂੰ ਲੱਗਦਾ ਸਾਰੇ UPI, GPI, ਇਹ ਜਿਹੜੇ ਗੂਗਲ ਪੇ ਵਗੈਰਾ, ਇਹ ਸਾਰੇ ਲੋਕਾਂ ਦੇ ਫੋਨਾਂ ਦੇ ਵਿੱਚ ਅਸੀਂ ਫੜ ਫੜ ਕੇ ਫੋਨ ਆਪ ਐਡ ਕੀਤੇ ਹੋਏ ਨੇ। ਜਦੋਂ ਸਾਰਾ ਕੁਝ ਡਿਜੀਟਲਾਈਜੇਸ਼ਨ ਹੋਇਆ ਪਿਆ, ਤਾਂ ਸਰਕਾਰਾਂ ਨੂੰ ਹੁਣ 5 ਡੇ ਬੈਂਕਿੰਗ ਕਰ ਦੇਣੀ ਚਾਹੀਦੀ ਹੈ। ਦੂਜੀ ਗੱਲ ਇਹ ਹੈ ਕਿ ਜਦੋਂ 2000 ਸਾਡਾ ਪਿਛਲੇ 2 ਸਾਲ ਪਹਿਲਾਂ 2024 ਦੇ ਵਿੱਚ ਸਾਡੀ ਬਾਈਪਾਰਟਾਈਟ ਸੈਟਲਮੈਂਟ ਜਿਹੜੀ ਸਾਈਨ ਹੋਈ ਸੀ, ਉਹਦੇ ਵਿੱਚ IBA ਅਤੇ UFB ਦਾ ਸਮਝੌਤਾ ਹੋਇਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਾਡੀ 5 ਡੇ ਬੈਂਕਿੰਗ ਅੱਗੇ ਪੂਰੇ ਦੇ ਪੂਰੇ ਸਾਰੇ ਸ਼ਨੀਵਾਰ ਜਿਹੜੇ ਨੇ ਸਾਨੂੰ ਦਿੱਤੇ ਜਾਣਗੇ।
ਫੜ ਕੇ ਰੱਖੋ, ਫੜ ਕੇ ਰੱਖੋ ਜੀ। ਜੇ ਨਹੀਂ ਮੰਨੇ ਜਾਂਦੇ ਤਾਂ?
ਪਰ ਗੌਰਮੈਂਟ ਜਿਹੜੀ ਹੈ ਉਹ ਇਸ ਗੱਲ ਤੋਂ ਮੁਨਕਰ ਹੋ ਰਹੀ ਹੈ, ਉਹ ਆਪਣਾ ਵਾਅਦਾ ਜਿਹੜਾ ਉਹ ਨਿਭਾ ਨਹੀਂ ਰਹੀ ਹੈ।
ਕੀ ਅਗਲਾ ਪ੍ਰੋਟੈਸਟ ਕੀ ਰਹਿਣ ਵਾਲਾ, ਅਗਲਾ ਕਦਮ ਕੀ ਰਹਿਣ ਵਾਲਾ ਅਗਰ?
ਜੋ ਵੀ ਸਾਨੂੰ ਉੱਪਰ ਸਾਡੀਆਂ ਹਾਇਰ ਅਥਾਰਟੀਜ਼ ਜਿਹੜੀਆਂ ਨੇ, ਸਾਡੇ ਜਨਰਲ ਸੈਕਟਰੀ ਨੇ ਜਿਹੜੇ, ਠੀਕ ਹੈ ਜੀ, ਉਹ ਸਾਨੂੰ ਜੋ ਵੀ ਅੱਗੇ ਔਡਰ ਕਰਨਗੇ, ਜਿਵੇਂ ਵੀ ਪ੍ਰੋਗਰਾਮ ਲਿਖਿਆ ਜਾਏਗਾ, ਹੋਰ ਧਰਨੇ ਵੱਡੇ ਲੈਵਲ 'ਤੇ ਜਿਹੜੇ ਧਰਨੇ ਨੇ ਉਹ ਅਸੀਂ ਦੇਵਾਂਗੇ, ਡੈਮੋਸਟ੍ਰੇਸ਼ਨ ਕਰਾਂਗੇ। ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਪਬਲਿਕ ਨਾਲ ਵੀ ਅਤੇ ਆਪਣੇ ਸਟਾਫ ਨਾਲ ਵੀ ਅਤੇ ਸਾਰੀਆਂ ਯੂਨੀਅਨਾਂ ਨਾਲ ਵੀ।